ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook page ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ 7.5 ਮੀਟਰ ਅਤੇ ਜਿਹੜਾ ਕੱਪੜਾ ਉਹ ਆਪਾਂ ਫੁੱਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਸਿਰ ਤੇ ਸੈਂਟਰ ਤੋਂ ਲਿਆ ਕੇ ਲੜ ਨੂੰ ਪੂਣੀ ਦਾ ਖੁੱਲ੍ਹਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਆਪਾਂ ਜਿਹੜੇ ਦੋ ਹੀ ਪੱਲੇ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਤੇ ਸਾਫ਼ ਕਰਕੇ ਅੱਧੀ ਅੱਧੀ ਗੱਲ ਤੱਕ ਜਿਹੜਾ ਲੜ ਨੂੰ ਲਗਾਉਣਾ ਹੈ ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਪ੍ਰੈਸ ਕਰਕੇ ਲੜ ਨੂੰ ਇੱਕ ਪੂਰੀ ਸਫਾਈ ਵਿੱਚ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋਈ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਥੋੜ੍ਹਾ ਜ਼ਿਆਦਾ ਖੋਲ੍ਹ ਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਾਂਗੇ। ਫੋਲਡ ਕਰਕੇ ਚੰਗੀ ਤਰ੍ਹਾਂ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਤੇ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਤੇ ਪ੍ਰੈਸ ਕਰਕੇ, ਜਿੰਨਾ ਤੁਸੀਂ ਉਹਦਾ ਫਾਸਲਾ ਰੱਖਣਾ ਚਾਹੁੰਦੇ ਤੁਸੀਂ ਓਨਾ ਉਹਦਾ ਫਾਸਲਾ ਰੱਖ ਕੇ ਤੇ ਲੜ ਨੂੰ ਪ੍ਰੈਸ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਆਪਾਂ ਜਿਹੜਾ ਬਾਜ ਫੇਰ ਕੇ ਤੇ ਪ੍ਰੈਸ ਕਰਕੇ ਤੇ ਸਾਫ਼ ਕਰਕੇ ਤੇ ਨਾਲ ਦੀ ਨਾਲ ਬਾਜ ਫੇਰ ਕੇ ਉਹਦੀ ਸਫਾਈ ਕਰਕੇ ਜਿਹੜਾ ਆਪਾਂ ਉਹਦੀ ਮੋਟਾਈ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚ ਜਿਹੜਾ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਤੇ ਦੂਜੇ ਪੱਲੇ ਨੂੰ ਆਪਾਂ ਜਿਹੜਾ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਉੱਤੇ ਜਿਹੜਾ ਲੜ ਨੂੰ ਲੋਟ ਕਰ ਲੈਣਾ ਹੈ। ਲੋਟ ਕਰਕੇ ਤੇ ਜਿੱਥੇ ਆਪਾਂ ਦੂਜਾ ਲੜ ਲਾਇਆ ਸੀ, ਉੱਥੇ ਹੀ ਆਪਾਂ ਤੀਜੇ ਲੜ ਨੂੰ ਉੱਤੋਂ ਸੈੱਟ ਕਰਕੇ ਤੇ ਉਹਦਾ ਫਾਸਲਾ ਸੈੱਟ ਕਰਕੇ, ਜਿੱਥੇ ਆਪਾਂ ਦੂਜਾ ਲੜ ਫੋਲਡ ਕਰੇ ਉੱਥੇ ਆਪਾਂ ਤੀਜਾ ਲੜ ਫੋਲਡ ਕਰਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਇੱਕ ਵਾਰ ਖਿੱਚ ਲੈਣਾ, ਇੱਕ ਵਾਰ ਫੋਲਡ ਕਰਕੇ ਇੱਕ ਵਾਰ ਲੜ ਨੂੰ ਖਿੱਚ ਕੇ ਚੰਗੀ ਤਰ੍ਹਾਂ ਡਬਲ ਫੋਲਡ ਕਰ ਲੈਣਾ। ਤੇ ਜਿਹੜੇ ਵਾਧੂ ਦੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਥੱਲੇ ਵੱਲ ਖਿੱਚ ਕੇ ਫੇਰ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਤੇ ਆਪਣਾ ਫਾਸਲਾ ਜਿਹੜਾ ਸੈੱਟ ਕਰਕੇ ਤੇ ਆਪਣੀ ਉਹਦੀ ਲੜ ਦੀ ਸਫਾਈ ਕਰਕੇ ਤੇ ਉਹਦੀ ਮੋਟਾਈ ਜਿਹੜੀ ਆਪਾਂ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀਰ ਸਾਡੇ Facebook page 'ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ। ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਲੜ ਨੇ ਉਹ ਸੈੱਟ ਕਰ ਲੈਣੇ ਹਨ। ਤੇ ਜਿਹੜਾ ਆਪਾਂ ਅਗਲਾ ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਖੁੱਲ੍ਹੇ ਪਾਸੇ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਜ਼ਿਆਦਾ ਖੋਲ੍ਹ ਕੇ ਤੇ ਉੱਤੋਂ ਜਿਹੜਾ ਲੜ ਨੂੰ ਲੋਡ ਕਰਕੇ ਤੇ ਜਿੱਥੇ ਆਪਾਂ ਚੌਥਾ ਤੀਜਾ ਲੜ ਫੋਲਡ ਕਰੀਏ, ਉੱਥੇ ਆਪਾਂ ਚੌਥਾ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਤੇ ਆਪਣੇ ਉੱਤੋਂ ਜਿਹੜੇ ਲੜ ਨੇ ਉਹ ਸੈੱਟ ਕਰਕੇ ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਪ੍ਰੈਸ ਕਰਕੇ ਲੜ ਨੂੰ ਸਾਫ਼ ਕਰਕੇ ਤੇ ਲਗਾ ਦੇਣਾ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜਿਹੜੇ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ 'ਚ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਲੈਣ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਚੰਗੀ ਤਰ੍ਹਾਂ ਜਿਹੜੀ ਆਪਣੀ ਲੜ ਨੂੰ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ ਤੇ ਆਪਣੀ ਬਾਕੀ ਪੱਗ ਦੀ ਜਿਹੜੀ ਆਪਾਂ ਸੈਟਿੰਗ ਉਹ ਕਰ ਲੈਣੀ ਹੈ।
ਅਤੇ ਜਿੱਥੇ ਕਿਤੇ ਵਾਲ ਹੋਊਗਾ ਉੱਥੇ ਆਪਾਂ ਵਾਲ ਨਾਲ ਜਿਹੜੇ ਆਪਣੇ ਵਾਲ ਨੂੰ ਕੱਢ ਕੇ ਚੰਗੀ ਤਰ੍ਹਾਂ ਜਿਹੜੇ ਲੜ ਨੂੰ ਲੋਟ ਕਰਕੇ ਅਤੇ ਜਿਹੜਾ ਵਾ ਅਗਲਾ ਲੜ ਨੂੰ ਬੈਕ ਤੋਂ ਪੈਂਚ ਕਰਕੇ ਉਸੇ ਤਰੀਕੇ ਨਾਲ ਜਿਹੜਾ ਲੜ ਨੂੰ ਆਪਾਂ ਖੁੱਲ੍ਹੇ ਪਾਸੇ ਨੂੰ ਥੱਲੇ ਰੱਖ ਕੇ, ਬੰਦ ਪਾਸੇ ਉੱਤੇ ਰੱਖ ਕੇ, ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਅਤੇ ਉੱਤੋਂ ਜਿਹੜਾ ਲੜ ਨੂੰ ਲੋਟ ਕਰਕੇ ਜਿੱਥੇ ਆਪਾਂ ਚੌਥਾ ਲੜ ਫੋਲਡ ਕਰੇ ਉੱਥੇ ਆਪਾਂ ਪੰਜਵਾਂ ਲੜ ਫੋਲਡ ਕਰਨਾ। ਫੋਲਡ ਕਰਕੇ ਉੱਤੋਂ ਜਿਹੜਾ ਲੜ ਨੂੰ ਦੱਬ ਲੈਣਾ ਹੈ ਅਤੇ ਦੱਬ ਕੇ ਆਪਣੀ ਜਿਹੜੀ ਸ਼ੇਪ ਉਹ ਆਪਾਂ ਸੈੱਟ ਕਰਕੇ ਅਤੇ ਸਾਫ਼ ਕਰਕੇ ਜਿਹੜਾ ਲੜ ਨੂੰ ਆਪਣੀ ਸ਼ੇਪ ਸੈੱਟ ਕਰਕੇ ਲੜ ਨੂੰ ਲਗਾ ਦੇਣਾ ਹੈ। ਪੰਜਵੇਂ ਅਤੇ ਛੇਵੇਂ ਲੜ ਨਾਲ ਜਿਹੜੀ ਆਪਣੀ ਸ਼ੇਪ ਆ ਉਹ ਆਪਾਂ ਬਣਾਉਣੀ ਹੈ। ਅਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਬਾਜ ਫੇਰ ਕੇ ਆਪਣੇ ਲੜ ਨੂੰ ਸੈੱਟ ਕਰ ਲੈਣੇ ਹਨ ਅਤੇ ਬੈਕ ਦੇ ਲੜ ਵੀ ਜਿਹੜੇ ਆਪਾਂ ਸੈੱਟ ਕਰ ਲੈਣੇ ਹਨ ਅਤੇ ਉੱਤਲੇ ਲੜਾਂ ਦੀ ਸੈਟਿੰਗ ਕਰ ਲਈ, ਡਬਲ ਸ਼ੀਸ਼ੇ ਜਿਹੜਾ ਆਪਣਾ ਵਰਤ ਸਕਦੇ ਹੋ। ਅਤੇ ਆਪਣੀ ਬਾਕੀ ਪੱਗ ਦੀ ਵੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਅਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੂੰ ਸੈੱਟ ਕਰਕੇ ਲਗਾ ਲੈਣਾ ਹੈ। ਅਤੇ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਹੋਲ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਉੱਤੋਂ ਸੈੱਟ ਕਰ ਲੈਣਾ ਹੈ। ਉੱਤੋਂ ਸੈੱਟ ਕਰਕੇ ਉੱਤਲੇ ਲੜ ਤੋਂ ਫਾਸਲਾ ਜਿਹੜਾ ਸੈੱਟ ਕਰਕੇ ਅਤੇ ਨੱਕ ਦੀ ਵਿੱਚ ਜਿਹੜਾ ਆਪਾਂ ਲੜ ਨੂੰ ਫੋਲਡ ਕਰਨਾ ਹੈ। ਅਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ, ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਉਨੀ ਉਹਦੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਡਬਲ ਫੋਲਡ ਕਰਕੇ ਅਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਤੇ ਸਾਫ਼ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਅਤੇ ਜਿਹੜੀ ਆਪਣੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਅਤੇ ਜਿੰਨੀ ਆਪਾਂ ਨੋਕ ਤੋਂ ਚੌੜਾਈ ਰੱਖੀ ਸੀ ਉਹ 'ਤੇ ਗਾਹਾਂ ਜਾ ਕੇ ਜਿਹੜੀ ਆਪਾਂ ਉਹਦੀ ਚੌੜਾਈ ਵਧਾ ਦੇਣੀ ਹੈ। ਅਤੇ ਆਪਾਂ ਬਾਕੀ ਪੱਗ ਦੀ ਜਿਹੜੀ ਆਪਾਂ ਹੁਣ ਸੈਟਿੰਗ ਕਰਨੀ ਹੈ ਅਤੇ ਜਿੱਥੇ ਕਿਤੇ ਵਾਲ ਹੋਣਗੇ ਉੱਥੇ ਆਪਾਂ ਜਿਹੜੇ ਆਪਣੇ ਵਾਲ ਫੇਰ ਕੇ ਜਿਹੜੇ ਆਪਣੇ ਵਾਲ ਨੇ ਉਹ ਕੱਢਣੇ ਹਨ। ਅਤੇ ਜੇ ਕੋਈ ਲੜ ਜ਼ਿਆਦਾ ਮੋਟਾਈ 'ਚ ਹੋਵੇਗਾ ਤਾਂ ਉਸ ਨੂੰ ਆਪਾਂ ਉਸ ਦੇ ਉੱਤੇ ਆਪਾਂ ਜਿਹੜਾ ਬਾਲ ਨਾਲ ਪ੍ਰੈਸ ਕਰਕੇ ਜਿਹੜਾ ਲੜ ਨੂੰ ਲੋਟ ਕਰਾਂਗੇ ਅਤੇ ਉਹਦੀ ਆਪਾਂ ਜਿਹੜੀ ਮੋਟਾਈ ਆ ਉਹ ਵੀ ਉਹਦੇ ਬਾਕੀ ਲੜਾਂ ਦੇ ਬਰਾਬਰ ਕਰ ਲੈਣੀ ਹੈ। ਅਤੇ ਆਪਣੀ ਬਾਕੀ ਪੱਗ ਦੀ ਜਿਹੜੀ ਸੈਟਿੰਗ ਕਰ ਲੈਣੀ ਹੈ ਅਤੇ ਉੱਤੇ ਲੜਾਂ ਦੀ ਸੈਟਿੰਗ ਕਰ ਲੈਣੀ ਹੈ। ਅਤੇ ਜਿੱਥੇ ਕਿਤੇ ਵਾਲ ਹੋਣਗੇ ਉੱਥੇ ਆਪਾਂ ਬਾਲ ਫੇਰ ਕੇ ਜਿਹੜੇ ਆਪਣੇ ਵਾਲ ਨੇ ਉਹ ਕੱਢ ਲੈਣੇ ਹਨ। ਅਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੇ ਉਹ ਸੈੱਟ ਕਰ ਲੈਣੇ ਹਨ ਅਤੇ ਉੱਤੇ ਲੜਾਂ ਦੀ ਸੈਟਿੰਗ ਕਰ ਲੈਣੀ ਹੈ ਅਤੇ ਆਪਣੀ ਜਿਹੜੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਅਤੇ ਜਿੱਥੇ ਕਿਤੇ ਜ਼ਿਆਦਾ ਪੱਗ ਨਿਕਲਦੀ ਹੋਊਗੀ ਉੱਥੇ ਆਪਾਂ ਜਿਹੜਾ ਦਾਬ ਦੇ ਕੇ ਜਿਹੜੀ ਆਪਣੀ ਪੱਗ ਉਹ ਆਪਾਂ ਸੈੱਟ ਕਰਨੀ ਹੈ। ਅਤੇ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ, ਉਹ ਨੱਕ ਦੇ ਵਿੱਚ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਹੈ, ਜਿੱਥੇ ਆਪਾਂ ਕਲਗੀ ਲੜ ਨੂੰ ਫੋਲਡ ਕਰੇ ਉਹ ਤੋਂ ਥੋੜ੍ਹਾ ਜਿਹਾ ਆਪਾਂ ਗਾਹਾਂ ਜਿਹੜਾ ਥੋੜ੍ਹਾ ਜਿਹਾ ਗਾਹਾਂ ਕਰਕੇ ਆਪਾਂ ਜਿਹੜਾ ਪੱਗ ਪਿੰਨ ਨੂੰ ਅਤੇ ਲਗਾਉਣਾ ਹੈ। ਅਤੇ ਜਿਹੜਾ ਆਪਾਂ ਕਲਗੀ ਲੜ ਲਾਉਣਾ ਅੱਧਾ ਉੱਤੋਂ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਅਤੇ ਉੱਤੋਂ ਜਿਹੜਾ ਲੋਟ ਚੰਗੀ ਤਰ੍ਹਾਂ ਸਾਫ਼ ਕਰਕੇ ਅਤੇ ਜਿਹੜੇ ਉੱਤੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਬਾਹਰ ਨਾ ਕੱਢ ਕੇ ਚੰਗੀ ਤਰ੍ਹਾਂ ਉਹਦੀ ਮੋਟਾਈ ਜਿਹੜੀ ਆਪਾਂ ਸੈੱਟ ਕਰਕੇ ਅਤੇ ਪ੍ਰੈਸ ਕਰਕੇ ਜਿੰਨੀ ਤੁਸੀਂ ਬੈਕ ਤੋਂ ਚੌੜਾਈ ਰੱਖੀ ਆ ਉਹਦੀ ਮੂਹਰੇ ਲਾ ਕੇ ਜਿਹੜੀ ਆਪਾਂ ਉਹਦੀ ਚੌੜਾਈ ਘਟਾ ਦੇਣੀ ਹੈ। ਅਤੇ ਪ੍ਰੈਸ ਕਰਕੇ ਜਿਹੜੇ ਆਪਣਾ ਲੜ ਨੂੰ ਪਹਿਲੇ ਲੜ ਦੇ ਜਿਹੜੇ ਅੱਖ ਦੇ ਬਰਾਬਰ ਹੋਊਗਾ ਉਨੀ ਉਹਦੀ ਆਪਾਂ ਦੂਜੇ ਲੜ ਦਾ ਜਿਹੜਾ ਆਪਣਾ ਕਲਗੀ ਲੜ ਉਹ ਵੀ ਆਪਾਂ ਦੋ ਹੀ ਜਿਹੜੇ ਲੜ ਨੇ ਆਪਾਂ ਅੱਖ ਦੇ ਬਰਾਬਰ ਰੱਖਣੇ ਹਨ। ਅਤੇ ਚੰਗੀ ਤਰ੍ਹਾਂ ਅੱਖਾਂ ਦੇ ਬਰਾਬਰ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਅਤੇ ਇੱਕ ਵਾਰ ਜਿਹੜਾ ਲੜ ਨੂੰ ਪੱਗ ਪੈਨ ਦੇ ਥੱਲੇ ਰੱਖ ਕੇ ਫੋਲਡ ਕਰਕੇ ਜਿਹੜਾ ਫਰੰਟ ਵੱਲ ਨੂੰ ਮੋੜ ਦੇਣਾ, ਮੋੜ ਕੇ ਅਤੇ ਉੱਤੇ ਜਿਹੜਾ ਲੜ ਨੂੰ ਸੈੱਟ ਕਰ ਲੈਣਾ। ਸੈੱਟ ਕਰਕੇ ਅਤੇ ਚੰਗੀ ਤਰ੍ਹਾਂ ਪੱਗ ਪੈਨ ਸੈੱਟ ਕਰਕੇ ਇੱਕ ਜਾਂ ਦੋ ਪੱਗ ਪੈਨ ਜਿਹੜੇ ਆਪਣੇ ਕਲਗੀ ਵਾਲੇ ਲੜ ਉੱਤੇ ਲਗਾਉਣੇ ਹਨ ਅਤੇ ਆਪਣੀ ਜਿਹੜੀ ਸ਼ੇਪ ਉਹ ਆਪਾਂ ਸੈੱਟ ਕਰ ਲੈਣੀ ਹੈ। ਅਤੇ ਜਿੱਥੇ ਕਿਤੇ ਵਾਲ ਹੋਣਗੇ ਉੱਥੇ ਆਪਾਂ ਜਿਹੜੇ ਵਾਲ ਫੇਰ ਕੇ ਜਿਹੜੇ ਆਪਣੇ ਵਾਲ ਨੇ ਉਹ ਕੱਢਣੇ ਹਨ। ਅਤੇ ਜਿੱਥੇ ਕਿਤੇ ਵਾਲ ਹੋਣਗੇ ਉੱਥੇ ਆਪਾਂ ਵਾਲ ਫੇਰ ਕੇ ਜਿਹੜੇ ਵਾਲ ਕੱਢਣੇ ਹਨ। ਅਤੇ ਤੁਸੀਂ ਜੇ ਤੁਹਾਡਾ ਲੜ ਉੱਤੋਂ ਖਿਸਕ ਜਾਂਦਾ, ਤੁਸੀਂ ਇੱਕ ਜਾਂ ਦੋ ਜਾਂ ਤਿੰਨ ਪੱਗ ਪੈਨ ਲਗਾ ਸਕਦੇ ਹੋ। ਅਤੇ ਆਪਣੀ ਬਾਕੀ ਪੱਗ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਅਤੇ ਅੱਖਾਂ 'ਤੇ ਜਿਹੜੇ ਲੜ ਨੇ ਉਹ ਆਪਾਂ ਜਿਹੜੇ ਬਰਾਬਰ ਕਰ ਲੈਣੇ ਹਨ। ਅਤੇ ਉਹ ਕਲਗੀ ਲੜ ਵਿੱਚ ਜਿਹੜੇ ਵਾਲ ਆ ਜਾਂਦੇ ਆ ਤਾਂ ਆਪਾਂ ਥੋੜ੍ਹਾ ਆਪਾਂ ਹਲਕਾ ਜਿਹਾ ਥੱਲੇ ਫੋਲਡ ਕਰਾਂਗੇ ਅਤੇ ਹਲਕਾ ਜਿਹਾ ਉੱਤੋਂ ਫੋਲਡ ਕਰਕੇ ਚੰਗੀ ਤਰ੍ਹਾਂ ਲੜ ਨੂੰ ਜਿਹੜੇ ਆਪਾਂ ਉਸ ਵਿੱਚ ਜਿਹੜੇ ਵਾਲ ਨੇ ਕੱਢ ਲੈਣੇ ਹਨ। ਅਤੇ ਬੈਕ ਦੇ ਜਿਹੜੇ ਲੜ ਨੇ ਉਹਨਾਂ ਦੀ ਸਫਾਈ ਕਰਨ ਲਈ ਜਿਹੜਾ ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ ਅਤੇ ਉੱਤਲੇ ਲੜਾਂ ਦੀ ਸੈਟਿੰਗ ਕਰਨ ਲਈ ਵੀ ਜਿਹੜਾ ਆਪਣਾ ਡਬਲ ਸ਼ੀਸ਼ਾ ਉਹ ਆਪਣਾ ਵਰਤ ਸਕਦੇ ਹੋ। ਉੱਤਲੇ ਲੜਾਂ ਅਤੇ ਥੱਲੜੇ ਲੜਾਂ ਦਾ ਫਾਸਲਾ ਜਿਹੜਾ ਆਪਾਂ ਇੱਕੋ ਜਿਹਾ ਰੱਖਣਾ ਹੈ ਅਤੇ ਉਹਨਾਂ ਦੀ ਮੋਟਾਈ ਜਿਹੜੀ ਆ ਉਹ ਆਪਾਂ ਇੱਕੋ ਜਿਹੀ ਰੱਖਣੀ ਹੈ। ਜਿਹੜਾ ਆਪਾਂ ਹੁਣ ਬਾਕੀ ਜਿਹੜੀ ਆਪਣੀ ਪੱਗ ਆ ਉਹ ਹਾਫ ਕੰਪਲੀਟ ਹੋ ਚੁੱਕੀ ਹੈ। ਅਤੇ ਹੁਣ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲਾਈ ਸਿਰ ਦੇ ਸੈਂਟਰ 'ਚ, ਉਹਨੂੰ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਦੇਣਾ ਹੈ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਅਤੇ ਇੱਕ ਵਾਰ ਖਿੱਚਣਾ ਹੈ, ਜਿੱਥੋਂ ਕਿਤੋਂ ਸਿਰ ਨੰਗਾ ਰਹਿੰਦਾ ਤਾਂ ਆਪਾਂ ਉੱਥੋਂ ਜਿਹੜਾ ਵਾਲ ਨਾਲ ਜਿਹੜਾ ਆਪਣਾ ਸਿਰ ਕਵਰ ਕਰਨਾ ਹੈ। ਜਿਹੜਾ ਸਭ ਤੋਂ ਪਹਿਲਾਂ ਆਪਾਂ ਜਿਹੜੇ ਪੇਜ ਆਪਣੇ ਉੱਤਲੇ ਪੇਜ ਨੇ ਉੱਥੋਂ ਆਪਣਾ ਜਿਹੜਾ ਸਿਰ ਉਹ ਕਵਰ ਕਰਨਾ ਹੈ। ਅਤੇ ਕਵਰ ਕਰਕੇ ਜਿਹੜੀ ਆਪਣੀ ਉੱਤਲੀ ਖੱਬੀ ਸਾਈਡ ਹੋਊਗੀ, ਉੱਥੋਂ ਜਿੱਥੋਂ ਸਿਰ ਨੰਗਾ ਰਹਿੰਦਾ ਉਹਨੂੰ ਆਪਾਂ ਬੈਕ ਤੋਂ ਖਿੱਚਣਾ ਲੜ ਨੂੰ, ਨਾ ਕਿ ਮੂਹਰੋਂ। ਜੇ ਆਪਾਂ ਲੜ ਨੂੰ ਫਰੰਟ ਤੋਂ ਖਿੱਚ ਦਿੰਦੇ ਹਾਂ ਤਾਂ ਜਿਹੜਾ ਆਪਣਾ ਪਹਿਲਾ ਲੜ ਲਾਇਆ ਹੋਇਆ ਉਹ ਖਿਸਕ ਜਾਂਦਾ ਹੈ। ਅਤੇ ਉਹਨੂੰ ਚਾਰੋਂ ਪਾਸੇ ਨੂੰ ਖਿੱਚ ਕੇ ਅਤੇ ਚਾਰੋਂ ਪਾਸੇ ਸਿਰ ਕਵਰ ਕਰਕੇ ਜਿੱਥੋਂ ਕਿਤੋਂ ਸਿਰ ਨੰਗਾ ਰਹਿ ਜਾਂਦਾ ਵੀ ਡਬਲ ਸ਼ੀਸ਼ਾ ਦੇ ਕੇ ਜਿਹੜਾ ਆਪਣਾ ਸਿਰ ਕਵਰ ਕਰਕੇ ਅਤੇ ਆਪਣੀ ਸ਼ੇਪ ਸੈੱਟ ਕਰ ਲੈਣੀ ਹੈ। ਅਤੇ ਉੱਤਲੇ ਲੜਾਂ ਦੀ ਸੈਟਿੰਗ, ਉੱਤਲੇ ਲੜਾਂ ਵਿੱਚ ਜਿਹੜੇ ਆਪਾਂ ਹਲਕਾ ਹਲਕਾ ਬਾਜ ਫੇਰ ਕੇ ਉਹਨਾਂ ਦੀ ਸਫਾਈ ਕਰਨੀ ਹੈ ਅਤੇ ਉਹਨਾਂ ਦਾ ਫਾਸਲਾ ਜਿਹੜਾ ਉਹ ਵੀ ਆਪਾਂ ਸੈੱਟ ਕਰ ਲੈਣਾ ਹੈ। ਇੱਕ ਵਾਰ ਜਿਹੜੇ ਇੱਕ ਲੜ ਵਿੱਚ ਆਪਾਂ ਜਿਹੜਾ ਚਾਰ ਵਾਰ ਬਾਜ ਅੱਗੇ ਪਿੱਛੇ ਨੂੰ ਕਰਨਾ ਹੈ ਅਤੇ ਤਾਂ ਫਿਰ ਉਸ ਵਿੱਚ ਜਿਹੜੇ ਆਪਣੇ ਵਾਲ ਹੋਣਗੇ ਉਹ ਨਿਕਲ ਜਾਣਗੇ। ਅਤੇ ਜਿਹੜਾ ਆਪਾਂ ਬਾਜ ਫੇਰਨਾ ਉਹ ਟੇਢ 'ਚ ਰੱਖ ਕੇ ਫੇਰਨਾ ਹੈ ਅਤੇ ਪੂਰੀ ਗੋਲਾਈ ਵਿੱਚ ਜਿਹੜਾ ਆਪਾਂ ਬਾਜ ਫੇਰਨਾ ਹੈ। ਜਿਹੜਾ ਆਪਾਂ ਬੈਕ ਲਾਉਣਾ, ਜਿਹੜਾ ਬੈਕ ਲੜ ਲਾਉਣਾ, ਅੱਧਾ ਸੱਜੇ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਲੜ ਲਾਉਣਾ ਹੈ। ਅਤੇ ਜਿੱਥੇ ਕਿਤੇ ਵਾਲ ਹੋਣਗੇ ਉੱਥੇ ਆਪਾਂ ਜਿਹੜਾ ਬਾਜ ਫੇਰ ਕੇ ਆਪਣੀ ਵਾਲ ਨੇ ਉਹ ਕੱਢ ਲੈਣੇ ਹਨ। ਜਿੱਥੇ ਅਤੇ ਜੇ ਕੋਈ ਪੱਗ ਵਿੱਚ ਨੁਕਸ ਵਾਲ ਆ ਜਾਂਦਾ, ਆਪਾਂ ਬਾਜ ਫੇਰ ਕੇ ਜਿਹੜੇ ਆਪਣੇ ਵਾਲ ਨੂੰ ਕੱਢ ਲੈਣਾ। ਜਿਹੜਾ ਆਪਾਂ ਬੈਕ ਲਾਉਣਾ, ਅੱਧਾ ਸੱਜੇ ਅੱਧਾ ਖੱਬੇ ਫੋਲਡ ਕਰਕੇ ਉਸ ਲੜ ਨੂੰ ਵੀ ਆਪਾਂ ਜਿਹੜਾ ਸਾਫ਼ ਕਰਕੇ ਅਤੇ ਬੈਕ 'ਤੇ ਥੋੜ੍ਹੀ ਚੌੜਾਈ 'ਚ ਉਹਨੂੰ ਕਰਕੇ ਅਤੇ ਦੱਬ ਦੇਣਾ ਹੈ। ਪਿੱਛੇ ਦੱਬ ਕੇ ਇੱਕ ਵਾਰ ਗਾਹਾਂ ਜਾ ਕੇ ਫੈਲਾ ਦੇਣਾ ਹੈ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।